ਇੱਕ ਮੰਦਭਾਗੀ ਖਬਰ ਆਪਾਂ ਨੂੰ ਸਦਰਨ California ਤੋਂ ਜਿਹੜੀ ਉਹ ਆ ਰਹੀ ਆ। ਕੁਝ ਦਿਨ ਪਹਿਲਾਂ ਦੀ ਜਿਹੜੀ ਉਹ ਖਬਰ ਆ, ਅੱਜ ਇੱਕ ਮੁੰਡੇ ਨੇ ਜਿਹੜੀ ਆਪਾਂ ਨੂੰ ਇਸ ਦੇ ਬਾਰੇ ਜਿਹੜੀ ਉਹ ਨਾਲ ਜਾਣਕਾਰੀ ਦਿੱਤੀ ਆ ਤੇ ਇਹ ਖਬਰ ਜਿਹੜੀ ਉਹ ਦੱਸੀ ਜਾ ਰਹੀ ਆ, ਕ੍ਰਿਪਟੋ ਅਰੀਨਾ ਬਾਸਕਟਬਾਲ ਦਾ ਜਿਹੜਾ ਮੈਚ ਸੀ, ਉਸ ਦੇ ਬਾਹਰ ਇੱਕ ਜਿਹੜਾ ਬੰਦਾ ਆ ਉਹ ਮਸ਼ੈਟੀ ਲੈ ਕੇ ਤੁਰਿਆ ਫਿਰਦਾ ਸੀਗਾ। ਉਸਨੇ ਗੱਡੀ ਜਿਹੜੀ ਆ ਉਹ ਵੀ ਚਲਾ ਰਿਹਾ ਸੀ। ਗੱਡੀ ਜਿਹੜੀ ਉਸਨੇ ਪੁਲਿਸ ਵਾਲਿਆਂ ਦੇ ਵਿੱਚ ਵੀ ਕਹਿੰਦੇ ਆ ਕਥਿਤ ਤੌਰ ਦੇ ਉੱਤੇ ਜਿਹੜੀ ਉਹ ਮਾਰੀ, ਵੀਡੀਓਜ਼ ਵੀ ਆ ਗਈਆਂ ਜਿਹੜੀਆਂ ਉਸ ਦੇ ਵਿੱਚ ਸਾਹਮਣੇ, ਤੇ ਉਸ ਨੂੰ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਕਈ ਗੋਲੀਆਂ ਮਾਰ ਕੇ ਢੇਰ ਕਰ ਦਿੱਤਾ। ਅਨਫੋਰਚੂਨੇਟਲੀ ਉਹ ਮੁੰਡਾ ਕਹਿੰਦੇ Punjabi ਸੀ ਤੇ ਮੈਂਟਲੀ ਇਲ ਸੀਗਾ। ਉਸ ਦੇ ਜਿਹੜੇ ਮਿੱਤਰ ਆ, ਉਸ ਦੇ ਦੁਆਰਾ ਕਾਲ ਕਰਕੇ ਇਹ ਜਾਣਕਾਰੀ ਨਾਲ ਸਾਂਝੀ ਜਿਹੜੀ ਉਹ ਕੀਤੀ ਗਈ ਹੈਗੀ ਆ। ਸੋ ਉਹ ਕੀ ਕਾਰਨ ਸੀਗੇ ਉਸ ਦੇ ਮੈਂਟਲੀ ਇਲ ਦਾ, ਕਿਉਂ ਉਸ ਦਾ ਇਲਾਜ ਨਹੀਂ ਸੀ ਹੋ ਰਿਹਾ ਜਾਂ ਕੀ ਸਿਚੁਏਸ਼ਨ ਜਿਹੜੀ ਉਹ ਬਣੀ ਸੀ, ਪੁਲਿਸ ਦੇ ਦੁਆਰਾ ਇੰਨੀਆਂ ਗੋਲੀਆਂ ਮਾਰ ਕੇ ਉਸ ਨੂੰ ਮਾਰ ਦੇਣਾ, ਰਾਦਰ ਦੈਨ ਵੀ ਉਸ ਨੂੰ ਰਬੜ ਬੁਲਟ ਮਾਰ ਦਿੰਦੇ ਜਾਂ ਪੈਰ 'ਚ ਮਾਰ ਦਿੰਦੇ ਜਾਂ ਉਹ ਕੁਛ ਕਰ ਦਿੰਦੇ, ਉਹ ਉਹਦੇ ਜਿਹੜੇ ਇਸ ਟਾਈਮ ਵੱਖਰੇ ਸਵਾਲ ਆ ਜਿਨ੍ਹਾਂ ਦਾ ਇਸ ਟਾਈਮ ਕੋਈ ਜਵਾਬ ਨਹੀਂ ਹੈਗਾ। ਜਿਹੜੇ ਉੱਥੇ ਫੌਕਸ ਵਾਲਿਆਂ ਨੇ ਜਿਹੜੀ ਉੱਥੇ ਕਵਰੇਜ ਵੀ ਉਸ ਦੀ ਕੀਤੀ, ਉਹ ਇਸੇ ਤਰੀਕੇ ਦੇ ਨਾਲ ਹੀ ਸ਼ੋਅ ਕਰ ਰਹੇ ਸੀ ਵੀ ਉਹ ਤਾਂ ਕ੍ਰਿਮੀਨਲ ਇੱਕ ਜਿਹੜਾ ਉਹ ਬੰਦਾ ਸੀਗਾ, ਪਰ ਉਹਦੇ ਫਰੈਂਡ ਨੇ ਜਿਹੜਾ ਉਹ ਦੱਸਿਆ ਵੀ ਉਹ ਮੈਂਟਲੀ ਇਲ ਸੀਗਾ ਤੇ ਉਹ ਮਸ਼ੈਟੀ ਲੈ ਕੇ ਉੱਥੇ ਕ੍ਰਿਪਟੋ ਜਿਹੜਾ ਅਰੀਨਾ ਆ ਜਿੱਥੇ ਬਾਸਕਟਬਾਲ ਦਾ ਮੈਚ ਚੱਲ ਰਿਹਾ ਸੀ, ਉਸ ਦੇ ਬਾਹਰ ਜਿਹੜਾ ਉਹ ਚਲਾ ਗਿਆ ਸੀ ਤੇ ਉੱਥੇ ਇਹ ਹੜਕੰਪ ਜਿਹੜਾ ਉਹ ਮਚਿਆ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਗੋਲੀ ਮਾਰ ਦਿੱਤੀ। ਇਹ ਆਪਾਂ ਨੂੰ ਪਤਾ ਹੈ ਹਰਜੋਤ ਸਿੰਘ ਜੀ ਵੀ ਅਮਰੀਕਾ ਦੇ ਵਿੱਚ ਜੇ ਪੁਲਿਸ ਵਾਲੇ ਨੂੰ ਲੱਗਦਾ ਵੀ ਉਸ ਦੀ ਜਾਨ ਨੂੰ ਖਤਰਾ ਆ, ਤਾਂ ਉਹਨਾਂ ਨੂੰ ਇਸੇ ਤਰੀਕੇ ਦੀ ਸਿਖਲਾਈ ਜਿਹੜੀ ਉਹ ਮਿਲੀ ਆ ਜਾਂ ਦਿੱਤੀ ਉਹਨਾਂ ਨੂੰ ਜਾਂਦੀ ਆ ਵੀ ਤੁਸੀਂ ਤੁਰੰਤ ਬੰਦੇ ਨੂੰ ਜਿਹੜਾ ਉੱਥੇ ਢੇਰ ਕਰ ਦਿਓ। ਕੋਈ ਹੋਰ ਇਨਸੀਡੈਂਟ ਜਿਹੜਾ ਉਸ ਤੋਂ ਪਹਿਲਾਂ ਜਿਹੜਾ ਉਹ ਵਾਪਰਦਾ, ਪੁਲਿਸ ਵਾਲਿਆਂ ਨੇ ਇਸ ਤਰੀਕੇ ਦੇ ਨਾਲ ਹੀ ਜਿਹੜਾ ਉਹ ਸੋਚਿਆ ਵੀ ਉਸ ਮੁੰਡੇ ਨੂੰ ਜਿਹੜਾ ਉਹ ਮਾਰਨ ਵਿੱਚ ਹੀ ਜਿਹੜੀ ਉਹ ਭਲਾਈ ਆ। ਸੋ ਨੀਲੇ ਰੰਗ ਦਾ ਉਸਨੇ ਪਟਕਾ ਬੰਨ੍ਹਿਆ ਸੀ, ਲੱਗਦਾ ਨਹੀਂ ਸੀ ਪੂਰੀ ਤਰ੍ਹਾਂ ਵੀ ਉਹ ਕੌਣ ਆ, ਪਰ ਉਸ ਦੀ ਜਿਹੜੀਆਂ ਕੁਝ